ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ JR PUNJABI ਦੇ YouTube channel ਤੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੰਡੀ ਰੋੜਾਂ ਵਾਲੀ। ਤੁਸੀਂ ਤੇ ਦੇਖ ਸਕਦੇ ਹੋ ਵੀ ਬਹੁਤ ਜਿਹੜੀ ਬਾਰਿਸ਼ ਹੋ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਪਿਛਲੇ ਕਈ ਦਿਨਾਂ ਤੋਂ ਜਿਹੜੀ ਭਾਰੀ ਗਰਮੀ ਪੈ ਰਹੀ ਸੀ, ਗਰਮੀ ਤੋਂ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਮਿਲੀ ਹੈ, ਉੱਥੇ ਹੀ ਕਿਸਾਨਾਂ ਨੂੰ ਵੀ ਇਸ ਬਾਰਿਸ਼ ਨਾਲ ਵੱਡਾ ਲਾਭ ਹੋਣ ਵਾਲਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ 1 ਜੂਨ ਨੂੰ ਝੋਨੇ ਦੀ ਲਵਾਈ ਦਾ ਕੰਮ ਦੀ ਜਿਹੜੀ ਇਜਾਜ਼ਤ ਦਿੱਤੀ ਗਈ ਸੀ, ਪਰ ਕਿਸਾਨਾਂ ਦੇ ਵੱਲੋਂ ਬਾਰਿਸ਼ ਨਾ ਹੋਣ ਕਰਕੇ ਜਾਂ ਮੌਸਮ ਨੂੰ ਦੇਖਦੇ ਹੋਏ ਹਜੇ ਕਿਤੇ ਵੀ ਬਹੁਤੇ ਇਲਾਕਿਆਂ ਦੇ ਵਿੱਚ ਜਿਹੜੀ ਜ਼ਿਆਦਾ ਉਹ ਬਾਰਿਸ਼ ਨਾ ਹੋਣ ਕਰਕੇ ਜਿਹੜੀ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਨਹੀਂ ਹੋਇਆ ਸੀ। ਸੋ ਹੁਣ ਅੱਜ ਕੁਝ ਟਾਈਮ ਪਹਿਲਾਂ ਹੀ ਜਿਹੜੀ ਬਹੁਤ ਜ਼ਿਆਦਾ ਬਾਰਿਸ਼ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਇਹ ਮੰਡੀ ਰੋੜਾਂ ਵਾਲੀ ਦੀਆਂ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਮੰਡੀ ਰੋੜਾਂ ਵਾਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਆ ਉਹ ਹੋ ਰਹੀ ਹੈ। ਸੋ ਤਕਰੀਬਨ 10 ਤੋਂ 15 ਮਿੰਟ ਪਹਿਲਾਂ ਜਿਹੜੀ ਬਾਰਿਸ਼ ਦੀ ਸ਼ੁਰੂਆਤ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਮੰਡੀ ਰੋੜਾਂ ਵਾਲੀ ਦੀਆਂ ਜਿਹੜੀਆਂ ਗਲੀਆਂ ਨੇ ਉਹ ਪਾਣੀ ਨਾਲ ਭਰ ਚੁੱਕੀਆਂ ਨੇ। ਸੋ ਨਿਕਾਸੀ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਾਣੀ ਕੁਦਰਤੀ ਬਾਰਿਸ਼ ਹੋਣ ਕਰਕੇ ਨਿਕਾਸੀ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਤੁਸੀਂ ਦੂਰ ਤੱਕ ਦੇਖਦੇ ਹੋ ਬਾਰਿਸ਼ ਬਹੁਤ ਜ਼ਿਆਦਾ ਜਿਹੜੀ ਪੈ ਰਹੀ ਆ, ਜਿਹੜਾ ਪਾਣੀ ਆ ਉਹ ਗਲੀਆਂ ਦੇ ਵਿੱਚ ਭਰਨਾ ਸ਼ੁਰੂ ਹੋ ਚੁੱਕਿਆ, ਨਾਲੀਆਂ ਜਿਹੜੀਆਂ ਨੇ ਉਹ ਓਵਰਫਲੋ ਹੋ ਚੁੱਕੀਆਂ ਨੇ। ਤੁਸੀਂ ਤਸਵੀਰਾਂ ਵਿੱਚ ਨਜ਼ਰ ਮਾਰ ਸਕਦੇ ਹੋ, ਇਹ ਤਸਵੀਰਾਂ ਮੰਡੀ ਰੋੜਾਂ ਵਾਲੀ ਦੀਆਂ ਨੇ। ਸੋ ਪਿਛਲੇ ਕਾਫੀ ਦਿਨ ਤੋਂ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਸੀ ਤੇ ਹਰ ਪਾਸੇ ਜਿਹੜੀ ਬਾਰਿਸ਼ ਦੀ ਮੰਗ ਸੀ, ਪਰ ਕਿਸੇ ਪਾਸੋਂ ਕੋਈ ਵੀ ਸੰਭਾਵਨਾ ਨਹੀਂ। ਤਕਰੀਬਨ ਅੱਜ ਤੋਂ ਹੁਣ ਤੋਂ 10 ਮਿੰਟ ਪਹਿਲਾਂ ਜਿਹੜੀ ਬਾਰਿਸ਼ ਦੀ ਸ਼ੁਰੂਆਤ ਹੋਈ ਆ, ਤਾਂ ਤੁਸੀਂ ਇਹ ਤਸਵੀਰਾਂ ਮੰਡੀ ਰੋੜਾਂ ਵਾਲੀ ਦੇ ਬਾਜ਼ਾਰ ਦੀਆਂ ਦੇਖ ਸਕਦੇ ਹੋ। ਅਸਮਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਹਿਰੇ ਜਿਹੜੇ ਬੱਦਲ ਉਹ ਛਾਏ ਹੋਏ ਨੇ ਤੇ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਨਾਲ ਨਾਲ ਜਿਹੜੀਆਂ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦਰਖਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਹਵਾ ਦੇ ਨਾਲ ਝੂਲ ਰਹੇ ਨੇ। ਸੋ ਇਸ ਦੇ ਨਾਲ ਤੁਸੀਂ ਮੰਡੀ ਰੋੜਾਂ ਵਾਲੀ ਦੇ ਬਾਜ਼ਾਰ ਦੇਖ ਸਕਦੇ ਹੋ। ਪਰਨਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਪਰਨਾਲੇ ਜਿਹੜੇ ਉਹ ਵੀ ਬਹੁਤ ਤੇਜ਼ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦਾ ਪਾਣੀ ਜਿਹੜਾ ਬਹੁਤ ਤੇਜ਼ੀ ਦੇ ਨਾਲ ਉਹ ਛੱਤਾਂ ਤੋਂ ਥੱਲੇ ਆ ਰਿਹਾ ਹੈ। ਸੋ ਤੁਸੀਂ ਵੀ ਆਪਣੇ ਆਪਣੇ ਇਲਾਕੇ ਦਾ ਜਿਹੜਾ ਹਾਲ ਉਹ ਸ਼ੇਅਰ ਕਰ ਸਕਦੇ ਹੋ। ਇਹ ਤਸਵੀਰਾਂ ਮੰਡੀ ਰੋੜਾਂ ਵਾਲੀ ਦੀਆਂ ਨੇ। ਤੁਹਾਨੂੰ ਦੱਸ ਦਿੰਦਾ ਕਿ ਇਸ ਬਾਰਿਸ਼ ਦੇ ਨਾਲ ਜਿਹੜੇ ਝੋਨੇ ਵਾਲੇ ਕਿਸਾਨ ਨੇ ਉਹਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਉਹ ਲਾਭ ਮਿਲੇਗਾ। ਹੁਣ ਇਸ ਦੇ ਨਾਲ ਜਿਹੜੀ ਝੋਨੇ ਦੀ ਲਵਾਈ ਆ ਉਹ ਵੀ ਜਲਦੀ ਉਸ ਦਾ ਕੰਮ ਸ਼ੁਰੂ ਹੋ ਜਾਵੇਗਾ। ਸੋ ਕਿਸਾਨਾਂ ਦੇ ਵੱਲੋਂ ਵੀ ਇਹ ਜ਼ਿਆਦਾ ਕਿਹਾ ਜਾ ਰਿਹਾ ਸੀ ਕਿ ਜਿਹੜੀ ਬਾਰਿਸ਼ ਆ ਉਹ ਬਹੁਤ ਜ਼ਿਆਦਾ ਹੋਣੀ ਚਾਹੀਦੀ। ਅਗਰ ਥੋੜ੍ਹੀ ਬਾਰਿਸ਼ ਹੁੰਦੀ ਆ ਤੇ ਉਸ ਦੇ ਨਾਲ ਜਿਹੜੀ ਗਰਮੀ ਆ ਹੋਰ ਜ਼ਿਆਦਾ ਵਧੇਗੀ। ਸੋ ਇਸ ਕਰਕੇ ਜਿਹੜੀ ਕਿਸਾਨਾਂ ਦੀ ਉਹ ਰੱਬ ਦੇ ਵੱਲੋਂ ਮੰਨ ਲਈ ਗਈ ਹੈ। ਤੁਸੀਂ ਦੇਖ ਸਕਦੇ ਹੋ ਅਸਮਾਨ ਦੇ ਵਿੱਚ ਜਿਹੜੇ ਗਹਿਰੇ ਬੱਦਲ ਉਹ ਹਜੇ ਵੀ ਛਾਏ ਹੋਏ ਨੇ ਤੇ ਬਾਰਿਸ਼ ਆ ਜਿਹੜੀ ਉਹ ਖੂਬ ਹੋ ਰਹੀ ਹੈ।